ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਰਾਮਪੁਰਾ। ਬਹੁਤ ਡਬਲ ਟੌਪ ਦਾ ਨਗੀਨੇ ਹੀ ਕਹਿ ਸਕਦੇ ਆ। ਸਾਰੀ ਮੰਡੀ ਰਾਮਪੁਰਾ ਦਾ ਸ਼ਿੰਗਾਰ ਲੈ ਕੇ ਆਇਆ ਬਾਈ। ਹਾਥੀ ਵਰਗੀ ਮੱਝ ਆ ਬਾਈ ਜੀ, ਰਿੰਗ ਸਿੰਗ ਆ, ਮੱਲਾਂ ਵਾਂਗੂ ਫਿਰਦੀ ਆ ਸਾਰੇ ਮੇਲੇ 'ਚ। ਉਹ ਵਧੀਆ ਆਰਡਰ ਕੁਆਲਿਟੀ, ਪਿੱਠ ਪੁੜੇ ਚੰਗੀ। ਮੋੜ ਲਿਆ ਬਾਈ ਜੀ, ਮੋੜ। ਇਹ ਹੁੰਦੀਆਂ ਬਰੀਡਾਂ ਬਾਈ। ਇਹਨੇ ਇਹੋ ਜਿਹੀਆਂ ਝੋਟੀਆਂ ਦੇ ਬੱਚੇ ਮੇਲਿਆਂ 'ਚ ਖੜਦੇ ਆ। ਮੇਲਿਆਂ ਦਾ ਸ਼ਿੰਗਾਰ ਆ ਬਾਈ ਜੀ। ਬਣਦੇ ਬਾਈ। ਡਬਲ ਮੱਝ ਲੈ ਕੇ ਆਇਆ ਬਾਈ। ਚੰਗੀ ਆਰਡਰ ਕੁਆਲਿਟੀ, ਪਿੱਠ ਪੂੜੇ ਦੀ ਬਹੁਤ ਵਧੀਆ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ। ਬਾਈ ਆਈ ਮਾੜਾ ਸਾ।
ਬਾਈ ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਹਾਲ ਆ? ਸਤਿ ਸ੍ਰੀ ਅਕਾਲ। ਕਿਹੜੇ ਪਿੰਡੋਂ ਪਹੁੰਚੇ ਹੋ?
ਤਲਵੰਡੀ ਅਕਲੀਆ ਤੋਂ ਬਾਈ।
ਤਲਵੰਡੀ ਅਕਲੀਆ, ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ?
ਮਾਨਸਾ ਜੀ।
ਮਾਨਸਾ। ਤੇ ਜਿਹੜੀ ਇਹ ਆਪਾਂ ਬਹੁਤ ਹੀ ਵਧੀਆ, ਮੰਨ ਲਓ ਮੈਂ ਸਾਰੀ ਮੰਡੀ 'ਚ ਆਇਆ ਆ, ਸਭ ਤੋਂ ਸਿਰਾ ਮੱਝ ਆਪਣੀ ਇਹ।
ਹਾਂਜੀ।
ਤੇ ਸੂਈ ਵੀ ਸੂਣੀ ਹੈ ਜੀ ਨੇ?
ਸੂਈ ਆ ਜੀ।
ਕਿਹੜੇ ਸੂਏ?
ਦੂਜੇ ਸੂਏ ਸੂਈ ਆ ਜੀ, ਛੇ ਦਿਨ ਸੂਈ ਨੂੰ।
ਤੇ ਪਹਿਲੇ ਸੂਏ ਕੀ ਰਿਕਾਰਡ ਆ ਦੁੱਧ ਦਾ?
ਇਹ ਤਾਂ ਜੀ ਸਾਢੇ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ।
ਤੇ ਐਤਕੀ
ਪਾ ਦੂ ਬਾਈ ਤੇਈ ਕਿਲੋ ਹਾਂਜੀ।
ਪਾ ਦੂ ਹਨਾ? ਮੱਝ ਵੀ ਦੇਖਣੀ ਪੇਖਣੀ ਹੈਗੀ ਸਰੀਰ ਦਾ।
ਅਠਾਰਾਂ ਉੱਨੀ ਕਿਲੋ ਹਾਜ਼ਰ ਆਈ ਹੁਣ ਬੋਲਾ।
ਕਿੰਨਾ ਦਿਨ ਹੋ ਗਏ ਸੂਈ ਨੂੰ ਜੀ?
ਛੇਵਾਂ ਸੱਤਵਾਂ ਦਿਨ ਸੂਈ।
ਛੇਵਾਂ ਸੱਤਵਾਂ ਦਿਨ।
ਹਾਂਜੀ।
ਤੇ ਕੀ ਰੇਟ ਕਰਤਾ ਫਿਰ?
ਮੁੱਲ ਦਾ ਜੀ ਪੰਜ ਸਾਢੇ ਪੰਜ ਕਰੀ ਜਾਂਦੇ ਜੀ।
ਛੱਡਣੀ ਕਿੱਥੋਂ ਕੁ ਤੱਕ ਆ?
ਸਾਢੇ ਤਿੰਨ ਦੀ ਦੇ।
ਸਾਢੇ ਤਿੰਨ ਦੀ।
ਹਾਂਜੀ।
ਨੰਬਰ ਬੋਲੋ ਫਿਰ ਆਪਣਾ।
ਅਠਾਨਵੇਂ ਸੱਤ ਸੌ ਚੌਵੀ ਪਚੱਤਰ ਇੱਕ ਸੌ ਤਿਰਾਸੀ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ।
ਬਾਕੀ ਇਹੋ ਜਿਹੀਆਂ ਮੱਝਾਂ ਦੇ ਬੱਚੇ ਬਾਈ ਮੇਲਿਆਂ 'ਚ ਖੜਦੇ ਆ, ਆਪਾਂ ਦੇਣੇ ਹੀ ਆ।
ਹਾਂਜੀ, ਹਾਂਜੀ। ਪੂੜਾ ਬਹੁਤ ਚੰਗਾ ਮੈਂ।
ਹਾਂ ਹਾਂ, ਬਾਕੀ ਕਿਸੇ ਚੀਜ਼ ਦੀ ਆਪਾਂ ਨੂੰ ਤਾਂ ਕਮੀ ਲੱਗਦੀ ਨਹੀਂ, ਹਾਂ, ਬਾਕੀ ਹੈ ਵੀ ਨਹੀਂ।
ਕੋਈ ਕਮੀ ਨਹੀਂ। ਹਾਂਜੀ।
ਬਹੁਤ ਵਧੀਆ ਮੂਰਤ ਵਰਗੀ ਝੋਟੀ ਆ ਬਾਈ ਜੀ ਇੱਕ। ਤੇ ਆ ਵੀ ਆਪਣੀਆਂ?
ਇਹ ਬਾਈਆਂ ਦੇ ਨਾਲ।
ਅੱਛਾ, ਧੰਨਵਾਦ ਬਾਈ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਬਹੁਤ ਵਧੀਆ ਟੌਪ ਦਾ ਨਗੀਨੀ ਕਹਿ ਸਕਦੇ ਆ ਬਾਈ, ਮੰਡੀ ਤੇ ਲੈ ਕੇ ਪਹੁੰਚਿਆ। ਤੇ ਮਾਲ ਹਜੇ ਆਈ ਜਾਂਦਾ, ਦਸ ਕੁ ਵਜੇ ਤਕਰੀਬਨ। Bega Sidhu Farm ਜੀ, ਪੰਜਾਬੀ ਚ ਲਿਖਿਆ ਫੇਸਬੁੱਕ ਤੇ, YouTube ਤੇ ਅੰਗਰੇਜ਼ੀ ਪਾ ਦੇ। ਪੂਰੀ ਵਧੀਆ ਬਣਾ ਕੇ
ਘਰੇ ਵੀ ਬਣਾ ਕੇ ਆਇਓ ਯਾਰ, ਕਿਤੇ ਆਇਓ।
ਹਾਂ, ਦੱਸ ਦਿਓ ਕੋਈ।
ਚੰਗੀਆਂ ਝੋਟੀਆਂ ਬਹੁਤ ਸਿਰੇ ਦੀਆਂ।
ਅੱਛਾ, ਮੈਂ ਆਉਣਾ ਫਿਰ, ਨੰਬਰ ਦੇ ਦਿਓ ਮੈਨੂੰ।
ਤਲਵੰਡੀ ਆਖਰੀਆਂ। ਹਾਂ ਜੀ।
ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਬਾਈ ਜੀ ਮੰਡੀ ਰਾਮਪੁਰਾ ਤੇ। ਰੌਣਕਾਂ ਲੱਗੀਆਂ ਹੋਈਆਂ। ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ, ਵੀਹ ਦੇ ਮੌੜ।
ਤੇ ਆਪਾਂ ਸਾਰੀਆਂ ਵੀਡੀਓ ਆਪਣੀ ਇਹ ਚੈਨਲ Bega Sidhu Farm ਤੇ ਪਾਈਆਂ ਹੁੰਦੀਆਂ। ਬਾਈ ਨਾਲ ਕਰ ਲੈਣੇ ਗੱਲਬਾਤ। ਸੂਣ ਵਾਲੀ ਹੈ ਬਾਈ ਮੱਝ ਆਪਣੀ ਇਹ?
ਹਾਂ ਜੀ ਵੀਰੇ, ਸੂਣ ਵਾਲੀ ਹੈ।
ਕਿਹੜੇ ਸੂਏ?
ਇਹ ਤੀਜੇ ਸੂਏ ਸੂ ਵੀਰੇ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਇਹਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ।
ਤੇ ਕੀ ਰੇਟ ਕਰਤਾ ਜੀ ਇਹਦਾ?
ਰੇਟ ਦਾ ਡੇਢ ਲੱਖ ਮੰਗਦੇ ਵੀਰੇ।
ਡੇਢ ਲੱਖ। ਮਾਨਤਾਨ ਕਰ ਦਿਆਂਗੇ ਵਿੱਚੋਂ।
ਹਾਂ ਜੀ, ਕਰ ਦਾਂਗੇ।
ਤੇ ਨੰਬਰ ਬੋਲ ਦਿਓ ਫਿਰ ਆਪਣਾ।
ਅਠਾਨਵੇਂ ਸੱਤ ਚੌਂਹਠ ਇਕਹੱਤਰ ਪੰਜ ਸੌ ਇਕਾਹਠ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਸੂਈ ਬਈ ਮੱਝ ਬਾਈ ਆਪਣੀ? ਤਾਜੀ ਸੂਈ ਹੈ। ਕਿਹੜੇ ਸੂਏ ਜੀ?
ਦੂਜਾ ਸੂਆ ਜੀ।
ਦੂਜੇ ਸੂਏ ਸੂਈ ਬਈ ਝੋਟੀ ਆ, ਥੋੜੀ ਤੇਜ਼ ਆ। ਕੀ ਰੇਟ ਕਰਿਆ ਬਾਈ? ਇੱਕ ਚਾਲੀ ਮੰਗਦਾ ਬਾਈ। ਧੰਨਵਾਦ, ਮਿਹਰਬਾਨੀ।
ਕਰ ਲਾ ਕਰ ਲਾ ਪ੍ਰੈਸ।
ਆ ਲਈ ਆਉਂਦਾ ਬਾਈ ਇੱਕ ਟੋਪ ਦਾ ਨਗੀਨਾ ਦਿਖਾ ਦਿੰਨੇ ਆ। ਉਹ ਚੰਗੀਆਂ ਮੰਡੀ ਪਹੁੰਚਦੀਆਂ ਬਾਈ ਜੀ ਮੱਝਾਂ। ਰਾਮਪੁਰਾ ਇੱਕ ਤਰੀਕ ਦੀ ਬਹੁਤ ਫੁੱਲ ਮੰਡੀ ਭਰਦੀ ਆ। ਤੇ ਆਇਆ ਕਰੋ ਦੂਰੋਂ ਦੂਰ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਣੀਆਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ, ਦਿਲੋਂ ਧੰਨਵਾਦ ਆ। ਬਾਹਰਲੇ ਮੁਲਕਾਂ ਵਾਲੇ, ਪੰਜਾਬ ਵਾਲੇ, ਇੰਡੀਆ ਵਾਲੇ।
ਕਿਹੜਾ ਚੈਨਲ ਆ ਵੀਰੇ ਆਪਣਾ?
Bega Sidhu Farm, Bega Sidhu Farm.
ਹਾਂਜੀ, Bega Bega Sidhu Farm.
ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਦਾ ਤੇ ਸਾਰੇ ਵੀਰਾਂ ਦਾ ਫੇਰ ਧੰਨਵਾਦ ਕਰਦੇ ਆ। ਤੇ ਬਾਜ਼ਾਰ ਲੱਗੇ ਆ, ਸਾਰਾ ਤੁਰ ਫਿਰ ਕੇ ਮੇਲਾ ਦਿਖਾ ਦਿਆਂਗੇ ਤੁਹਾਨੂੰ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਨਿੱਤ ਨਵੀਆਂ ਵੀਡੀਓ ਵੇਖਣ ਲਈ। ਘਰੇ ਬੈਠਿਆਂ ਨੂੰ ਤੁਹਾਨੂੰ ਨਿੱਤ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ ਬਾਈ ਜੀ। ਆਪ ਹੀ ਲੱਗ ਤੱਕ ਜਾ। ਆਪਣੀ ਝੋਟੀ ਦਿਖਾਏਗਾ ਤੋਰ ਕੇ ਕਦੀ?
ਖਾ ਦੇਣਾ ਜੀ।
ਆਈ ਤੋਰ।
ਮੱਝ ਦਿਖਾਉਣੇ ਤੁਹਾਨੂੰ ਤੋਰ ਕੇ, ਬਹੁਤ ਵਧੀਆ ਰਿੰਗ ਸਿੰਗਾ, ਇਹ ਵੀ ਗੁੰਡੀ ਆ ਸਿੰਗਾਂ ਦੀ।
ਭਲੂਣ ਕੱਟੀ ਹੈ ਬਾਈ, ਭਲੂਣ।
ਭਲੂਣ ਕੱਟੀ ਆ ਬਾਈ ਕਹਿੰਦਾ, ਤੇ ਆਰਡਰ ਆਰਡਰ ਬਹੁਤ ਵਧੀਆ ਲੱਗਿਆ, ਕੱਦ ਕੁੱਦ ਵੀ ਬਹੁਤ ਸੋਹਣਾ ਹੈਗਾ। ਮੋੜ ਲਿਆ ਬਾਈ। ਕੀ ਰੇਟ ਕਰਿਆ ਵੀਰੇ ਦਾ?
ਮੁੱਲ ਦੋ ਅੱਸੀ ਹੈ ਜੀ।
ਦੋ ਅੱਸੀ। ਪਹਿਲੇ ਸੂਏ ਸੂਈ ਪਈ ਆ?
ਹਾਂ, ਪਹਿਲੇ ਸੂਏ ਬਈ।
ਕਿੰਨਾ ਕੁ ਬੋਲਾ?
ਬੋਲਾ ਹੈਗਾ ਬਾਈ ਤੇਰਾਂ ਚੌਦਾਂ ਕਿਲੋ ਖੁੱਲਾ ਹੁਣ। ਤੇਰਾਂ ਚੌਦਾਂ ਕਿਲੋ ਤਿਆਰ ਆ।
ਤੇਰਾਂ ਚੌਦਾਂ ਕਿਲੋ ਤਿਆਰ ਆ ਬਾਈ ਕਹਿੰਦਾ। ਤੇ ਉਹ ਦੂਜੀ ਵੀ ਆਪਣੀ ਆ?
ਉਹ ਵੀ ਆਪਣੀ ਬਈ।
ਉਹ ਕਿਹੜੇ ਸੂਈ ਸੂਈ ਆ?
ਉਹ ਦੂਜੇ ਸੂਏ ਸੂਈ ਹੈ।
ਉਹਦਾ ਕੀ ਰੇਟ ਕਰਿਆ ਜੀ?
ਉਹਦਾ ਮੁੱਲ ਕਰਿਆ ਇੱਕ ਸੱਠ ਬਾਈ।
ਨੰਬਰ ਬੋਲ ਦੇ ਕਰੀ ਆਪਦਾ।
ਅਠਾਨਵੇਂ ਸੱਤ ਬਿਆਸੀ ਬਾਹਠ ਤਿੰਨ ਇਕਹੱਤਰ।
ਧੰਨਵਾਦ ਬਾਈ, ਮਿਹਰਬਾਨੀ। ਆ ਵੀ ਦੂਜੇ ਸੂਏ ਮੱਝ ਬਾਈ ਦੀ ਆ, ਬਹੁਤ ਵਧੀਆ ਚੰਗੀਆਂ ਸੰਗਾਰੀਆਂ ਖੜੀਆਂ ਬਾਈ ਜੀ। ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਕੀ ਰੇਟ ਕਰਤਾ? ਇੱਕ ਸੱਠ। ਸੂਣ ਵਾਲੀ ਆ? ਕਿਹੜੇ ਸੂਏ? ਦੂਜੇ ਸੂਏ ਸੂਣ ਵਾਲੀ ਆ ਬਾਈ ਜੀ, ਇੱਕ ਸੱਠ ਮੰਗਦਾ ਬਾਈ। ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।